ਸਵੇਰੇ 5 ਵਜੇ ਦਾ ਮੀਂਹ ਪੈਣਾ ਸ਼ੁਰੂ ਹੋਇਆ ਹੋਇਆ ਤੇ ਵਿੱਚ ਤੇਜ਼ ਵੀ ਹੋ ਲਿਆ, ਵਿੱਚ ਹੌਲਾ ਵੀ ਹੋ ਲਿਆ। ਤੇ ਹੁਣ ਉੱਧਰ ਜਾ ਕੇ ਨਾ ਆਪਾਂ ਘਰ ਦੇਖਦੇ ਹਾਂ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਗੱਡੀ ਧੋ ਹੋ ਗਈ ਐਨ ਆਪਣੀ, ਇਹਦਾ ਵਧੀਆ ਹੋ ਗਿਆ।
ਹੂੰ।
ਤੇ ਹੁਣ ਆਪਣੇ ਉੱਧਰ ਜਿਹੜਾ ਘਰ ਬਣ ਰਿਹਾ ਉਹਦੇ ਵਾਸਤੇ ਨੁਕਸਾਨਦੇਹ ਹੈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ ਬਹੁਤ ਜ਼ਿਆਦਾ। ਹਾਲੇ ਜਿਹੜੇ ਕੋਠੇ ਦਾ ਲੈਵਲ ਨਹੀਂ ਹੋਇਆ, ਹੁਣ ਕਿਤੇ ਨਾ ਕਿਤੇ ਸੇਮ ਜਾਊਗੀ ਜਿਹੜੀ ਆਪਣੀ ਫਾਲ ਸੀਲਿੰਗ ਪਈ ਹੋਈ ਹੈ। ਦਿਖਾਉਂਦੇ ਤੁਹਾਨੂੰ ਜਾ ਕੇ। ਲੈ ਬਈ, ਇੱਥੇ ਨੂੰ ਪਣਤਾਲਾ ਹੈ, ਇੱਥੇ ਨੂੰ ਗਿਰ ਰਿਹਾ ਸਮਾਨ ਸਾਰਾ ਬਾਹਰ ਪਿਆ, ਇੱਧਰ ਨੂੰ ਗਿਰ ਰਿਹਾ ਆ। ਖੜ੍ਹ ਜਾ ਇੱਕ ਮਿੰਟ, ਉਹ ਦੇਖੀ ਜਾ ਕੇ ਸੀਮਿੰਟ ਵਾਲੇ ਟੋਟੇ। ਕੋਈ ਕਿਸੇ ਨੂੰ ਫਿਕਰ ਨਹੀਂ ਹੈਗਾ ਬਾਈ। ਮਹਿਕ ਆਰਾਮ ਨਾਲ ਸੁੱਤਾ ਪਿਆ, ਹਨੇਰਾ ਥੋੜ੍ਹਾ ਜਿਹਾ ਚਿਹਰੇ ਘੱਟ ਦੇਖਦੇ। ਦੇਖ ਇੱਧਰ ਤਾਂ ਨਹੀਂ ਆਇਆ, ਆ ਰਿਹਾ ਹਰਿਆ। ਇਹ ਕੌਣ ਰੱਖ ਕੇ ਦੇ ਪਰੇ ਟੋਟੇ ਇਹ?
ਹਾਂਜੀ।
ਆ ਤੁਸੀਂ ਰੱਖ ਕੇ ਦੇ ਤੇ ਪੰਨੂ?
ਕਿਆ?
ਆਹ
ਅਸੀਂ ਉਹ ਕਰਕੇ ਗਏ ਤੇ ਰਾਤ ਨੂੰ।
ਅੱਛਾ, ਮੈਂ ਤਾਂ ਹਲੇ
ਪਹਿਲਾਂ ਸਾਫ ਪਤਾ ਨਹੀਂ ਤਾਂ ਵੀ ਮੀਂਹ ਆ ਜਾਣਾ।
ਕਹਿੰਦਾ ਸੀ, ਮੈਂ ਕਿਹਾ ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ, ਤੁਹਾਨੂੰ ਹੈਗਾ ਸੀ ਫਿਕਰ ਫਿਰ, ਹੈਂ?
ਹੋਰ ਹੈ ਨਹੀਂ ਤਾਂ।
ਹਾਂ, ਮੈਂ ਤਾਂ ਹੈ ਨਹੀਂ ਤਾਂ ਇੱਥੇ। ਮੈਂ ਤਾਂ ਭਾਈ ਕੱਲ੍ਹ ਵਿਆਹ ਨੂੰ ਗਿਆ ਹੋਇਆ ਤਾਂ ਉਹਦੀ ਵੀਡੀਓ ਆਪਾਂ ਨੇ ਸ਼ੂਟ ਹੋ ਲਈ ਆਪਣੀ, ਐਡੀਟਿੰਗ ਹੋ ਗਈ, ਉਹ 1-2 ਵਜੇ ਤੱਕ ਆ ਜੂਗੀ।
ਮੈਂ ਤਾਂ ਹੀ ਤਾਂ ਪੱਟੀ ਦੇਖੀ ਗਈ।
ਇਹ ਆਪਣੀ ਲਾਈਵ ਆ। ਜੇ ਕੱਲ੍ਹ ਮਿਸਤਰੀ ਆ ਜਾਂਦੇ, ਕੱਲ੍ਹ ਉਹਨਾਂ ਨੇ ਖੱਡੇ ਦਾ ਸਾਰਾ ਕੱਢ ਦੇਣਾ ਤਾਂ। ਹੁਣ ਚਿੱਕੜ ਚੌੜਾ ਹੋ ਗਿਆ ਚਾਰੇ ਪਾਸੇ। ਦੱਸ ਦੇਖੀਏ ਖੱਡਾ, ਖੱਡੇ 'ਚ ਪਾਣੀ ਕਿੰਨਾ ਆ ਗਿਆ ਭਾਈ, ਥੋੜ੍ਹਾ ਥੋੜ੍ਹਾ ਜਿਹਾ ਪਾਣੀ,
ਆ ਗਿਆ।
ਥੋੜ੍ਹਾ ਜਿਹਾ ਪਾਣੀ ਵੱਜੂਗਾ ਵਿੱਚ ਤੇ ਮਿੱਟੀ ਮਿੱਟੀ ਹੋਊਗੀ, ਥੋੜ੍ਹੀ ਜਿਹੀ ਮਿੱਟੀ ਮਿੱਟੀ ਗਿਰੀ ਹੋਈ ਹੈ। ਉਹ ਖੁੰਝਨ ਹੋ ਗਿਆ ਇਕੱਠਾ ਪਾਣੀ। ਚੱਲ ਇਹ ਤਾਂ ਸੁੱਕ ਜਾਣਾ, ਹਟ ਜੇ, ਪਰ ਹੁਣ ਥੋੜ੍ਹਾ ਘਟਿਆ। ਹੁਣ ਬੱਦਲ ਵੀ ਉੱਪਰ ਤੇ ਥੋੜ੍ਹਾ ਹਿੱਲਿਆ। ਪਰ ਬੱਸ ਕਰ ਰੱਬਾ ਹੁਣ ਬੱਸ, ਜੇ ਹਟ ਜਾਵੇ ਤਾਂ ਮਿਸਤਰੀ ਆ ਜਾਣ।
ਐਨੇ ਕੁੜੇ ਨੀ ਮਿਸਤਰੀ, ਐਨੇ ਕੁੜੇ ਨੀ, ਤਾਂ ਬਹਾਨਾ ਹੀ ਭਾਲਦੇ ਆ ਛੁੱਟੀ ਦਾ।
ਹਾਂ ਨਾ, ਉਹਨਾਂ ਦੀ ਦਿਹਾੜੀ ਖਰਾਬ ਹੋਣੀ ਵੀ, ਡੇਲੀ ਬੇਸ ਵਾਲੇ ਜ਼ਿਆਦਾ ਵਿੱਚ ਮਿਸਤਰੀ।
ਹੈ ਤਾਂ ਡੇਲੀ ਵਾਲੇ ਉਹ, ਪਰ ਉਹਨਾਂ ਨੂੰ ਨਹੀਂ ਹੈਗਾ ਵੀ ਅੱਜ।
ਹਾਂ, ਮੈਂ ਤਾਂ ਇਹ ਸੋਚਦਾ ਸੀ ਜੇ ਸਿੰਗਰ ਗਾਣਾ ਲਿਖਦੇ, ਲੱਗੀ ਪੋਹ ਦੀ ਝੜੀ ਨੀ ਲੱਗੀ ਪੋਹ ਦੀ ਝੜੀ, ਜਿੱਦਾਂ ਬੱਬੂ ਮਾਨ ਨੇ ਗਾਣਾ ਲਿਖਿਆ, ਸਾਉਣ ਦੀ ਝੜੀ ਨਹੀਂ ਲੱਗੀ ਸਾਉਣ ਦੀ ਝੜੀ।
ਯਾਰ ਆਹ ਪਣਾ ਇਹ ਥੋੜ੍ਹਾ ਜਿਹਾ ਹੁਣ ਧਰਤੀ 'ਚੋਂ ਨਿਕਲਿਆ ਪਣਾ ਇਹ। ਇੱਕ ਤਾਂ ਮੈਸੇਜ ਆਇਆ ਹੋਇਆ ਸੀ, ਕਹਿੰਦੇ ਮਿੱਟੀ ਰੱਖ ਲਓ ਇਹ ਥੋੜ੍ਹੇ ਅੱਛਾ, ਰੱਖ ਲਈ ਤੁਸੀਂ?
ਮੈਂ ਰੱਖ ਵੀ ਲਈ। ਮੈਂ ਰੱਖੀ ਕਿੱਥੇ ਰੱਖੀ ਤੀ? ਆਹ ਰੱਖੀ ਤੀ, ਆਹ ਰੱਖੀ ਵੀ ਹੈ ਚੁੱਲ੍ਹਾ।
ਹੈਂ, ਅੱਛਾ ਰੱਖ ਲਈ, ਚੁੱਲ੍ਹੇ ਵਾਸਤੇ ਰੱਖ ਲਈ ਭਾਈ ਪਹਿਲਾਂ ਹੀ, ਤੁਹਾਡੇ ਕਹਿਣ ਤੋਂ ਪਹਿਲਾਂ ਪਹਿਲਾਂ ਹੀ ਰੱਖ ਲਈ ਚੁੱਲ੍ਹੇ ਵਾਸਤੇ ਪਣਾ।
ਪਹਿਲਾਂ ਹੀ ਰੱਖੀ ਵੀ ਤੀ।
ਲੈ ਫਿਰ ਹੁਣ ਅੰਦਰ ਤਾਂ ਨਹੀਂ ਸਲਾਬ ਸਲੂਬ ਆਈ ਹਾਲੇ?
ਇਹ ਤਾਂ ਮੈਂ ਰੱਖ ਲਿਆ ਤਾਂ।
ਹਾਲੇ ਤਾਂ ਨਹੀਂ ਆਈ, ਹਾਲੇ ਤਾਂ ਮੀਂਹ ਹਾਲੇ ਸਟਾਰਟਿੰਗ ਹੈ।
ਨਹੀਂ, ਜੋ ਵੀ ਪੈ ਗਿਆ।
ਹੈਂ, ਇਹ ਤਾਂ ਹੁਣ ਸ਼ਾਮ ਤੱਕ ਪਤਾ ਲੱਗੂਗਾ। ਇਹ ਕੰਧ ਨੂੰ ਆ ਜਾਂਦੀ ਪਿੱਛੇ, ਉਹ ਆ ਗਈ ਦੇਖ। ਇਹ ਕੰਧ ਦੇ ਨਾ ਪਿੱਛੇ ਜਿਹੜੀ ਦੂਜੀ,
ਇਹ ਤਾਂ ਪਾਣੀ ਚੋਂਦਾ ਉਰੇ ਨੂੰ ਫਿਰ।
ਨਹੀਂ ਨਹੀਂ ਚੋਂਦਾ ਨਹੀਂ, ਜਿਹੜੀ ਪਿਛਲੀ ਕੰਧ ਆ ਨਾ ਉਹ ਪੱਕੀ ਕਰਾਉਣੀ ਹੈ।
ਹੂੰ
ਇਹ ਹੁਣ ਦਿਨ 'ਚ ਦਿਖਾਊਂਗਾ ਦੂਜੇ ਜਾਨ ਮਹਲ ਬਲੌਗ ਪਰ, ਥੋੜ੍ਹਾ ਚਾਨਣਾ ਜਿਹਾ ਹੋਵੇ।
ਹੂੰ
ਹੁਣ ਇੱਥੇ ਹਨੇਰੇ 'ਚ ਕੁਛ ਨਹੀਂ ਦਿਖ ਰਿਹਾ ਹੈਗਾ। ਕੋਠੇ ਪਰ ਦੇਖ ਕੇ ਆਈਏ। ਹਟ ਗਿਆ ਹੁਣ ਤਾਂ ਬਾਈ,
ਨਹੀਂ, ਉੱਪਰ ਪੈਂਦਾ ਹੈ।
ਹਟ ਗਿਆ ਹੁਣ। ਨਹੀਂ, ਭੂਤ ਥੋੜ੍ਹੀ ਹਲਕੀ ਹੈ ਪਰ ਹਟ ਗਿਆ ਕਾਫੀ ਹੱਦ ਤੱਕ। ਅੱਜ ਉੱਪਰ ਲੈਂਟਰ ਪੈ ਜਾਂਦਾ, ਇੱਧਰ ਮੀਂਹ ਨਾ ਹੁੰਦਾ ਹਨਾ,
ਹਾਂਜੀ।
ਇੱਕ ਸਾਲ ਬਚਾਅ ਹੋ ਜਾਣਾ ਤਾਂ। ਲੈ ਵੀ ਕੋਠੇ ਪਰ ਦੇਖੀਏ ਹੁਣ। ਇਹ ਜੀ ਆਪਣੀ ਲਾਈਵ ਵੀਡੀਓ ਹੈ ਤੇ ਮੈਂ ਤੇ ਹੁਣ ਪਾਣੀ ਕਢਾਉਂਦੇ ਆ।
ਰੜਕੇ ਨਾਲ ਨਿਕਲੂ ਜਾਂ ਡੱਬੇ ਨਾਲ।
ਹੈਂ,
ਨਲਕੇ ਜਾਂ ਡੱਬੇ ਨਾਲ
ਹਾਂ ਹੈਂ, ਬੱਦਲ ਬੋਲਦਾ ਉੱਪਰ ਘੋਰਦਾ।
ਕੱਢਣਾ ਪੈਣਾ ਤਾਂ। ਹੋਰ ਦੱਸ।
ਇਹ ਸਾਰਾ ਪਾਣੀ ਹੁਣ ਕੱਢਣਾ ਪੈਣਾ। ਹਾਂ ਹੈਂ, ਉਹ ਮਿਸਤਰੀਆਂ ਕੋਲ ਦੂਜਾ ਪੈਪ ਹੋਣਾ ਇੱਕ ਉਹਦੇ ਵਾਲਾ, ਜਿਹੜਾ ਇੱਕ ਕਿਆ ਕਹਿੰਦੇ ਹੁੰਦੇ ਛੋਟਾ ਜਿਹਾ ਪੈਪ ਲਿਆ ਕੇ ਨਾ ਇੱਕ ਸਾਈਡ ਸੂਟਾ ਮਾਰ ਕੇ ਖਿੱਚ ਦੇਣਾ ਥੱਲੇ ਨੂੰ ਪਾਣੀ। ਉਹਨੇ ਪੈਪ ਮੰਗਾਉਂਦਾ ਇੱਕ ਦੂਜਾ ਛੋਟਾ ਜਿਹਾ ਨਾ, ਲੰਬਾ ਜਿਹਾ 10 ਕੁ ਮੀਟਰ ਦਾ।
ਕਿਹੜਾ ਕੱਟ ਕਹਿ ਰਹੇ ਹੋ?
ਉਹ ਜਿਹੜਾ ਉਹਦੇ ਵਾਲਾ ਹੁੰਦਾ ਇੱਕ ਜਿਹੜਾ ਲੇਵਲ ਵਾਲਾ ਪੈਪ ਹੈ, ਉਹ ਲਾ ਦੇਣਾ ਸਾਈਡ ਨੂੰ ਸੂਟਾ ਜਿਹਾ ਮਾਰ ਕੇ, ਉਹਨੂੰ ਖਿੱਚ ਲੈਣਾ ਪਾਣੀ।
ਹਾਂ ਹਾਂ, ਮੋਟਰ ਦੇ ਨਾਲ ਹਨਾ।
ਮੋਟਰ ਨੇ ਇੱਦਾਂ ਹੀ ਥੱਲੇ ਸੂਟਾ ਮਾਰ ਕੇ
ਇਹ ਤਾਂ ਹੈ। ਹੂੰ।
ਉਹਨੇ ਸਾਰਾ ਖਾਲੀ ਕਰ ਦੇਣਾ।
ਰਾਤ ਬੱਦਲ ਹੋਇਆ ਵਾ ਤਾਂ। ਹਾਂ,
ਦੋ ਦਿਨ ਦਾ ਵੈਸੇ ਬੱਦਲ ਪੂਰਾ ਘੁਲਿਆ ਪਿਆ ਚਾਰੇ ਪਾਸੇ ਐਨ, ਚਾਰੇ ਪਾਸੇ।
ਹੈ ਤਾਂ ਪਤਾ।
ਹਾਂ ਹਾਂ ਹਾਂ, ਚਲੋ ਭਾਈ, ਜੋ ਸਾਡੀ ਕਿਸਮਤ 'ਚ ਉਹ ਤਾਂ ਸਾਨੂੰ ਮਿਲਣਾ ਹੀ ਮਿਲਣਾ, ਪਰ ਜੋ ਅਸੀਂ ਬਚਾ ਸਕਦੇ ਉਹਨਾਂ ਦਾ ਬਚਾਵਾਂਗੇ।
ਠੀਕ ਨਹੀਂ ਬਾਈ? ਇੱਥੇ ਲਾ ਕੇ ਪੈਪ, ਉਹ ਲੇਵਲ ਵਾਲਾ ਪੈਪ ਪਤਾ ਨਹੀਂ ਕਿੱਥੇ ਰੱਖਤਾ ਹੋਣਾ ਇਹਨਾਂ ਨੇ। ਇੱਕ ਆਪਣਾ ਤਾਂ ਲੇਵਲ ਵਾਲਾ ਪੈਪ
ਮੈਂ ਨੂੰ ਪਤਾ ਹੋਊਗਾ। ਉਹ ਥੈਲੇ 'ਚ ਪਾ ਕੇ ਹੇਠ ਰੱਖਿਆ ਹੋਣਾ, ਥੈਲੇ 'ਚ ਪਾ ਕੇ।
ਹੈ, ਪਤਾ ਨਹੀਂ ਲੈ ਗਏ ਹੁਣ, ਪਤਾ ਨਹੀਂ ਕਹਿੰਦਾ ਮੰਗ ਮੈਂ ਲੈ ਕੇ ਆਏ। ਤੇ ਇਹ ਦੇਖਿਓ ਤਾਂ ਜਿਹੜੇ ਕਾਂਡੇ ਸੋਟੀਆਂ ਵਿੱਚ ਆਹ ਤਾਂ ਆਪਾਂ ਕੱਢੇ ਦਿੰਦੇ ਇੱਥੇ ਤੇ ਇਹਨੂੰ ਮੈਂ ਕਹੂੰਦਾ ਤੇ ਟੂਟੀ ਲਾ ਦੇਣੇ, ਜਦ ਤੱਕ ਖਿੱਚ ਹੋ ਜਾਣਾ ਪਾਣੀ ਇਹ ਸਾਰਾ। ਦੇਖੀ ਇੱਕ ਥੈਲਾ ਉਹਨਾਂ ਦੇ ਕਿਤੇ ਥੱਲੇ ਪਿਆ ਸਮਾਨ ਵਾਲਾ। ਮਿਸਤਰੀ ਐਸੇ ਭੈੜੇ ਆ ਨਾ ਸਾਡੇ, ਕੋਈ ਸਮਾਨ ਨਹੀਂ ਇਹਨਾਂ ਕੋਲ ਪੂਰਾ ਹੁੰਦਾ ਹੈਗਾ। ਕਿੱਥੇ ਪਿਆ ਥੈਲਾ ਇਹਨਾਂ ਦਾ ਕਿ ਲੈ ਗਏ ਨਾਲੇ
ਨਾ ਲੈ ਕੇ ਤਾਂ ਨਹੀਂ ਗਏ ਹੋਣੇ ਆ।
ਸਮਾਨ ਇਹਨਾਂ ਕੋਲ ਕੋਈ ਪੂਰਾ ਨਹੀਂ ਹੁੰਦਾ, ਮੈਂ ਦੇਖਿਆ
ਇੱਧਰ ਹੋਣਾ ਅੰਦਰ। ਨਹੀਂ ਆ ਤਾਂ ਹੈ ਨਹੀਂ, ਆ ਤਾਂ ਥੈਲਾ ਮੈਂ ਰੱਖਿਆ ਤਾਂ।
ਹੈਂ। ਆ ਲੈ ਪਿਆ, ਲੈ ਫੜ, ਬਣ ਗਈ ਗੱਲ।
ਇੰਨੇ ਕੁ ਪੈਪ ਕੇ ਨਿਕਲ ਜੂ ਪਾਣੀ।
ਦੇਖੀ ਤੂੰ, ਮੈਂ ਤੈਨੂੰ ਕੱਢ ਕੇ ਦਿਖਾਉਂਦਾ ਹੁਣੀ।
ਹੇਠਾਂ ਪਰ ਸੀਮੈਂਟ ਹੈ,
ਉਹ ਹੋਰ ਬਾ ਇੱਧਰ ਨੂੰ ਕੱਢਦੇ ਫਿਰ ਕਿਤੇ ਤਾਂ ਕੱਢਣੀ ਪੈਣਾ ਹੋਰ।
ਇੱਧਰ ਨੂੰ ਨਤਾਰਿਓ, ਪਰਾਂ ਨੂੰ ਕੱਢਿਓ,
ਹਾਂ, ਉਹ ਇੰਨਾ ਤਾਂ ਹੈ ਨਹੀਂ ਪਾਣੀ ਉਹ। ਲੈ ਪੈਪ ਲਿਆਂਦਾ ਇਹ ਹੁਣ ਕਿਹੜਾ ਇੱਧਰ ਨੂੰ ਇੱਥੇ ਤੇ ਪਾ ਕੇ
ਇੱਥੇ ਨੂੰ ਨਤਾਰਿਓ, ਸੀਮੈਂਟ ਹੈ।
ਉਹ ਸੀਮਿੰਟ ਫਿਰ ਉੱਧਰ ਪਾ ਦੇ ਤੇ ਕੱਢਣਾ ਤਾਂ ਪੈਣਾ ਫਿਰ ਇਹ।
ਫਿਰ ਪਰਾਂ ਨੂੰ ਕੱਢ ਦਿੰਦੇ ਨਾ,
ਕਿੱਧਰ ਨੂੰ ਕੱਢੂਗਾ ਆਪਾਂ? ਐਡਾ ਤਾਂ ਲੰਬਾ ਪਾਈਪ ਹੈ ਨਹੀਂ ਇਹ।
ਉਹ ਪਰਾਂ ਨੂੰ ਮਾਰੋ, ਪਰਾਂ ਤੇ ਪਰਾਂ।
ਉੱਧਰ ਨੂੰ ਹੈ ਕੱਢਣੀ ਹੋਣਾ ਹੈਗਾ।
ਇੱਥੇ ਤੋਂ ਥੱਲੇ ਨੂੰ ਜਾਊ, ਸੀਮੈਂਟ ਪਿਆ ਏ,
ਉਹ ਸੀਮਿੰਟ ਕਿੱਧਰ ਨੂੰ ਦੂਰ ਦੂਰ ਨੂੰ ਕਰ ਦੂੰਗਾ ਪਾਈਪ ਮੈਂ। ਲੈ ਫੜ, ਆ ਲੈ ਫੜ, ਮੈਂ ਕਰਦਾ ਫੜ ਦੂੰ।
ਉੱਥੇ ਨੂੰ ਕਰੋ ਫਿਰ।
ਰੋੜਾ ਲਿਆ ਕੋਈ ਖੜ, ਮੈਂ ਕਰਾਂ ਕਹਿੰਦਾ। ਇਸ ਐਂਗਲ ਤੋਂ ਬਣਾਓ ਜਿੱਥੇ ਤੇ ਪਤਾ ਲੱਗੇ ਵੀ ਕਿਆ ਕਰਨ ਲੱਗੇ ਆ। ਠੀਕ ਹੈ।
ਇਹ ਖੁੰਝੇ ਨੂੰ ਉਤਾਰੋ ਫਿਰ।
ਉਹ ਖੜ ਜਾ ਤੂੰ ਤਾਂ ਐ ਲੱਗੀ ਹੋਈ ਐ ਯਾਰ, ਮੈਂ ਆਪੇ ਕਰ ਦੇਣਾ ਸੈੱਟ। ਫਿਰ ਗਾਲਾਂ ਖਾ ਕੇ ਸਵਾਦ ਆਊਗਾ ਫਿਰ।
ਫਿਰ ਥੱਲੇ ਸੀਮੈਂਟ ਵੀ ਪਿਆ ਏ,
ਉਹ ਕੁਛ ਨਹੀਂ ਵਿਗੜਦਾ ਸੀਮਿੰਟ ਦਾ ਸਾਲੇ ਦਾ।
ਫਿਰ ਉੱਪਰੇ ਸਿੱਟ ਦੋ ਸੀਮੈਂਟ ਦੇ।
ਤੇ ਸਾਲਾ ਖੋਲਣ ਲੱਗਾ ਸੀਮਿੰਟ। ਆ ਲੈ, ਆ ਦਿਖਾ ਦਾ ਇੱਧਰ, ਦੇਖ ਲੈ ਸੀਮਿੰਟ ਕਿੱਧਰ ਨੂੰ ਤੇਰਾ ਪਿਆ। ਲੈ ਦਿਖਾਵਾਂ ਮੈਂ। ਲੈ ਸੀਮਿੰਟ ਤੇਰਾ ਇੱਥੇ ਪਿਆ, ਪਾਣੀ ਉਹ ਗਿਰ ਰਿਹਾ।
ਲੈ ਵੀ ਲਾਤੀ ਸਕੀਮ। ਇੱਥੇ ਤੇ ਪੈਪ ਨਾਲ ਜਾਊਗਾ, ਸੱਕ ਹੋਊਗਾ ਪਾਣੀ, ਉਹ ਉੱਥੇ ਕਰਕੇ ਉੱਧਰ ਥੱਲੇ ਚਲੀ ਗਿਆ। ਹੁਣ ਥੱਲੇ ਦਿਖਾਉਂਦਾ ਇਹਨਾਂ ਦਾ ਸੀਮਿੰਟ, ਜਿਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਲੜੇ। ਸੀਮਿੰਟ ਕਿਤੇ ਪਿਆ, ਪੈਪ ਪਾਣੀ ਕਿਤੇ ਨੂੰ ਗਿਰ ਰਿਹਾ। ਹੁਣ ਪੈਪ ਉਹ ਪਾਣੀ ਛੋਟਾ ਤਾਂ ਪੈਪ, ਹੁਣ ਪੈਪ ਮਹਿਕ ਨੂੰ ਕਹੇ ਬੜਾ ਮੰਗਾ ਦਿੰਦਾ ਇੱਕ ਛੋਟਾ ਜਿਹਾ।
ਪਾਣੀ ਪਹਿਲਾਂ ਇੱਥੇ ਗਿਰਦਾ ਤਾ।
ਕੱਢਤਾ ਕੋਠੇ ਦਾ ਪਾਣੀ, ਉਹ ਗਿਰ ਰਿਹਾ ਉੱਪਰ ਦੇ ਪਾਣੀ ਫਿਰ।
ਸੀਮੈਂਟ ਇੱਧਰ ਹੈ ਨਾ।
ਸੀਮਿੰਟ ਕਰਤਾ ਤਾਂ ਹੀ ਤੈਨੂੰ ਕਹਿੰਦਾ ਹੋ ਗਿਆ ਸਾਰਾ ਸੈੱਟ। ਥੋੜ੍ਹਾ ਦਿਮਾਗ ਲਾਉਣਾ ਪੈਂਦਾ, ਫਿਰ ਗੱਲਾਂ ਹੋ ਜਾਂਦੀਆਂ ਇਹ। ਇੱਥੇ ਤੇ ਵੀ ਬਾਹਰ ਨਿਕਲ ਜਾਣਾ ਤਾਂ ਪਾਣੀ, ਚੱਲ ਹੁਣ ਕੋਈ ਨਹੀਂ ਤਾਂ ਧਰਤੀ ਸਿਮ ਜੂਗਾ ਪਾਣੀ, ਕੋਈ ਏਡੀ ਗੱਲ ਹੈਗਾ। ਇੰਨਾ ਵੀ ਪਾਣੀ ਹੈ ਹੀ ਨਹੀਂ ਉੱਪਰ ਤੇ।
ਚਲੋ ਮਿੱਟੀ ਜੀ ਵੀ ਸੈੱਟ ਜੀ ਹੋ ਜੂਗੀ ਹਨਾ।
ਸ਼ਾਇਦ ਮਿਸਤਰੀ ਨੂੰ ਦੇਖ ਕਿੱਥੇ ਜਿਹੜਾ ਭਾਂਡੇ ਉਹਦੇ ਸ਼ਾਇਦ ਪਿਆ ਹੋਵੇ ਲੈਵਲ ਵਾਲਾ ਪਾਈਪ ਇਹਨਾਂ ਕੋਲ।
ਮਿਸਤਰੀ ਹੈ ਨਾ।
ਹਾਂ ਹਾਂ ਹਾਂ
ਉਹ ਤਾਂ ਸਮਾਨ ਚੱਕ ਲੈ ਗਏ ਹੋਣੇ ਵੀ ਅਸੀਂ ਅੱਜ ਦਿਹਾੜੀ ਕੱਲ ਕਿਤੇ ਲਾਉਣੀ ਸੀ ਉਹਨਾਂ ਨੇ।
ਹੂੰ।
ਉਹ ਤਾਂ ਬਹੁਤ ਸ਼ੌਕੀਨੀ ਮਿਸਤਰੀ ਤੇਰੇ ਹੈ ਉਹਨੇ ਕਿਤੇ ਵੀ। ਉਹ ਤਾਂ ਚੱਕ ਲੈ ਗਏ, ਤਾਂ ਹੀ ਤਾਂ ਆਏ ਨਹੀਂ ਕੱਲ ਉਹ। ਕੱਲ ਆਇਆ ਤਾਂ ਮੇਰਾ ਭਾਈ ਸਵੇਰੇ।
ਅੱਛਾ
ਹੂੰ।
ਚੱਲ ਮੈਂ ਲਿਆਉਂਦਾ ਇੱਕ, ਆਪਣੇ ਹੀ ਲਿਆਉਂਦੇ ਆ ਇੱਕ ਲੰਬਾ ਜਿਹਾ ਪਾਈਪ ਨਾ ਆਪਣੇ ਹੀ ਲਿਆਉਂਦੇ ਆ, ਉਹਦੇ ਨਾਲ ਗੱਲ ਲੋਟ ਆਉਣੀ।
ਕਿਹੋ ਜਿਹਾ ਸਮਝਿਆ
ਸਾਰਾ ਕੋਠੇ ਦਾ ਪਾਣੀ ਸੱਕ ਹੋ ਜਾਊਗਾ, ਉਹਨੂੰ ਖਿੱਚ ਲੈਣਾ ਉਹਨੇ ਸਾਰਾ, ਕੱਢ ਦੇਣਾ ਪਾਣੀ ਇੱਕ ਸਾਈਡ 'ਚ ਨੂੰ ਸਾਰਾ। ਵਧੀਆ ਨੀ ਸਕੀਮ ਹੈਗੀ, ਸਾਰਾ ਸੋਕ ਲੈਣਾ ਨਾ ਪਾਣੀ ਰੜਕੇ ਨਾਲ, ਸੰਭਰ ਸੰਭਰ ਸੰਭਰਾਉਣ ਨਾਲ। ਜਿੱਥੇ ਜਿੱਥੇ ਖੜਾ ਪਾਣੀ ਉੱਥੇ ਉੱਥੇ ਚਲਾ ਦੇਣਾ ਯਾਰ। ਕਿਆ ਹੋ ਗਿਆ?
ਇਸ ਮੈਂ ਤਾਂ ਸਮਾਨ ਚੈੱਕ ਕਰਦੀ ਫਿਰਦੀ ਹਾਂ।
ਆ ਪਿਆ ਨੀ ਬੈਗਣ ਦੇ ਕਾ।
ਨਹੀਂ ਨਹੀਂ, ਇਹ ਤਾਂ ਦੂਜਾ ਹੈ ਆਪਣਾ।
ਹਾਂ,
ਹਾਂ, ਆਪਾਂ ਨੇ ਦੂਆ ਇਕੱਠਾ ਕਰਕੇ ਰੱਖਿਆ ਵਾ।
ਕਿਹਦਾ ਆ ਗਿਆ? ਤਰਨਜੀਤ ਦਾ।
ਹਾਂ।
ਲਓ ਜੀ, ਅੱਜ ਦੀ ਲਾਈਵ ਵੀਡੀਓ ਸੀ, ਤੁਹਾਨੂੰ ਘਰ ਦਾ ਸਾਰਾ ਦਿਖਾਤਾ। ਤੇ ਇੱਕ ਦੁਪਹਿਰ ਨੂੰ 12 ਵਜੇ ਲਾਈਵ ਹੋਊਗਾ, ਤਿੰਨ ਲਾਈਵ ਆਉਣਗੇ ਅੱਜ। ਅੱਜ ਸੰਡੇ ਪੂਰਾ ਮਨਾ ਦੇਣਾ ਆਪਾਂ ਨੇ। ਧੰਨਵਾਦ ਜੀ।